ਫਤਿਹਗੜ੍ਹ ਸਾਹਿਬ ਗੁਰੂਆਂ ਦੀ ਧਰਤੀ ਹੈਗੀ ਹੈ। ਇੱਥੇ ਤੁਸੀਂ ਕ੍ਰਾਈਮ ਕਰਕੇ ਕਿੱਥੇ ਜਾਓਗੇ? ਕੱਲ ਜਾ ਕੇ ਉੱਪਰ ਬਾਬੇ ਨੂੰ ਜਵਾਬ ਦੇਣਾ ਹੈ। ਹਰ ਬੰਦੇ ਨੇ ਜਵਾਬ ਦੇਣਾ ਹੈ, ਮੈਂ ਵੀ ਦੇਣਾ, ਇਹਨਾਂ ਨੇ ਵੀ ਦੇਣਾ, ਤੁਸੀਂ ਵੀ ਦੇਣਾ ਹੈ।
ਫੀਮ ਕੱਢ ਕੇ ਦੇ, ਫੀਮ ਕੱਢ ਕੇ ਦੇ। ਉਹ ਕਹਿੰਦਾ ਵੀ ਤੁਹਾਡੇ ਕੋਲ ਗੱਡੀ ਹੈ, ਜੋ ਤੁਹਾਨੂੰ ਤੁਸੀਂ ਇਹਦੀ ਤਲਾਸ਼ੀ ਲੈ ਲਓ, ਜੋ ਮਰਜ਼ੀ ਕਰ ਲਓ, ਤੁਹਾਨੂੰ ਇੱਕ ਗ੍ਰਾਮ ਮਿਲ ਗਈ, ਮੇਰੇ ਤੇ ਕਿਲੋ ਪਾ ਦਿਓ, ਪਰ ਤੁਸੀਂ ਤਲਾਸ਼ੀ ਲੈ ਲਓ, ਸਾਨੂੰ ਕੁੱਟਮਾਰ ਕਾਹਤੇ ਕਰਦੇ ਹੋ? ਸਾਰੀ ਰਾਤ ਨੂੰ ਕੁੱਟਦੇ ਰਹਿੰਦੇ, ਉਹਦੇ ਸਾਰੇ ਕੱਪੜੇ ਖੂਨ ਨਾਲ ਲੱਥਪੱਥ ਹੋ ਗਏ।
ਹੈਗੇ ਨਾ, ਦੱਸੋ ਜੀ।
ਮੈਡਮ, ਤਰਖੇੜੀ ਤੋਂ ਚੱਕ ਕੇ ਲੈ ਕੇ ਗਏ ਨੇ। ਤਰਖੇੜੀ ਪਿੰਡ ਆ ਜੀ।
ਡੀਐਸਪੀ ਜਿਹੜੇ ਬੰਦੇ ਇਨਵੋਲਵ ਚਾਹੀਦੇ ਨੇ, ਹੁਣੇ ਦੇ ਹੁੰਦੇ ਪਕੜ ਕੇ ਉਹਨਾਂ ਨੂੰ ਅੰਦਰ ਪਾਇਆ ਜਾਏ। ਤਬ ਤੱਕ ਅਸੀਂ ਇੱਥੋਂ ਨਹੀਂ ਜਾਵਾਂਗੇ। ਫੌਜੀ ਹੈਗੇ ਆ, ਫੌਜੀ ਬੰਦੇ ਲਈ ਖੜੀ ਹਾਂ ਔਰ ਮੈਂ ਸਾ- ਸਾਬਕਾ ਸੈਨਿਕ ਕਮੇਟੀ ਤੋਂ ਹਾਂ। politics ਕੁਝ ਨਹੀਂ ਹੈ, ਮਗਰ ਆਪਾਂ ਪੰਜਾਬ 'ਚ ਸ਼ਾਂਤੀ ਚਾਹੁੰਦੇ ਹਾਂ, ਅਮਨ ਚਾਹੁੰਦੇ ਹਾਂ। ਚੁਰਾਸੀ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਕੁੱਟ-ਕੁੱਟ ਕੇ ਪੁਲਿਸ ਵਾਲੇ ਬਰ- ਬਰ- ਬਰਬਾਦ ਕਰ ਦੇਣ। ਦੱਸੋ ਤੁਸੀਂ ਘਟਨਾ ਪੂਰੀ।
ਸਰ, ਮੇਰੇ ਭਰਾ ਨੂੰ ਤਰਖੇੜੀ ਤੋਂ ਪੁਲਿਸ ਚੱਕ ਕੇ ਲੈ ਕੇ ਗਈ ਜੀ, ਤਰਖੇੜੀ ਤੋਂ ਜੀ, ਤੇ ਲੈ ਕੇ ਗਏ ਨੇ ਖੇੜੇ। ਸਾਰੀ ਰਾਤ ਕੁੱਟਦੇ ਰਹੇ ਨੇ ਮੇਰੇ ਭਰਾ ਨੂੰ ਵੀ ਤੇ ਸਾਡੇ ਡਰਾਈਵਰ ਨੂੰ ਵੀ। ਸਾਰੀ ਰਾਤ ਤਲੀਆਂ ਹੀ ਤਲੀਆਂ ਕੁੱਟੀਆਂ ਨੇ ਉਹਦੀਆਂ ਤੇ ਉਹਦੇ ਖੂਨ ਇੰਨਾ ਚੋਇਆ, ਸਾਰੀ ਰਾਤ ਕੁੱਟੀ ਗਏ ਨੇ। ਕੁੱਟ ਕੇ ਕਹਿੰਦੇ ਤੂੰ ਫੀਮ ਕੱਢ ਕੇ ਦੇ, ਕਿੱਥੇ ਤੇਰੇ ਕੋਲ ਫੀਮ ਕੱਢ ਕੇ ਦੇ। ਉਹ ਕਹਿੰਦਾ ਮੇਰੀ ਗੱਡੀ ਖੜੀ ਹੈ, ਤੁਸੀਂ ਗੱਡੀ ਦੀ ਤਲਾਸ਼ੀ ਲੈ ਲਓ। ਟਾਇਰ ਤੱਕ ਉਹਨਾਂ ਨੇ ਖੋਲਤੇ ਗੱਡੀ ਦੇ, ਟਾਇਰ ਵੀ ਖੋਲ ਲਏ, ਟਾਇਰ ਵੀ ਖੋਲਤੇ। ਜਾਂ ਸਾਡੇ ਕੋਲ ਕੁਝ ਹੈ ਹੀ ਨਹੀਂ, ਦੱਸੋ ਫਿਰ ਬੰਦੇ ਦੀ ਕੁੱਟਮਾਰ ਕਾਹਤੇ ਕਰੀਏ? ਫਿਰ ਅਸੀਂ ਕੱਲ ਦੇ ਐਡਮਿਟ ਹੋਏ ਹੋਏ ਆ, ਹਾਲੇ ਤੱਕ ਸਾਡਾ
ਔਰ ਜੀ ਇੰਨਾ ਕੁੱਟਿਆ ਉਸਨੂੰ ਕਿ ਉਸਦਾ ਪੂਰੇ ਕੱਪੜੇ, ਬਲੱਡ ਵਾਲੇ ਕੱਪੜੇ ਵੀ ਲੈ ਕੇ ਚਲੇ ਗਏ। ਆਪਾਂ ਆਪਾਂ ਕਿੱਦਾਂ ਇਸ ਚੀਜ਼ ਨੂੰ ਚ- ਅੱ- ਅੱਖਾਂ ਬੰਦ ਕਰਕੇ ਮੀਚ ਕੇ ਬੈਠ ਗਿਆ ਪੂਰਾ ਪੁਲਿਸ ਮਹਿਕਮਾ? ਹਰ ਜਗ੍ਹਾ ਹੀ ਮਹਿਕਮਾ ਆਪਣਾ ਅੱਖਾਂ ਬੰਦ ਕਰਕੇ ਬੈਠ ਗਿਆ, ਕਿਉਂ?
ਐਸਐਚਓ ਵੀ ਸਸਪੈਂਡ ਚਾਹੀਦਾ, ਡੀਐਸਪੀ ਵੀ ਸਸਪੈਂਡ ਚਾਹੀਦਾ।
ਡੀਐਸਪੀ ਜਿਹੜੇ ਬੰਦੇ ਇਨਵੋਲਵ ਚਾਹੀਦੇ ਨੇ, ਹੁਣੇ ਦੇ ਹੁੰਦੇ ਪਕੜ ਕੇ ਉਹਨਾਂ ਨੂੰ ਅੰਦਰ ਪਾਇਆ ਜਾਏ। ਤਬ ਤੱਕ ਅਸੀਂ ਇੱਥੋਂ ਨਹੀਂ ਜਾਵਾਂਗੇ ਜਬ ਤੱਕ ਜਿਹੜੇ ਇਹ ਬੰਦੇ ਹੈਗੇ ਇਹਨਾਂ ਨੂੰ ਅੰਦਰ ਕੀਤਾ ਜਾਏ। ਇਹ ਕੰਪਲੇਨ ਹੈਗੀ ਹੈ, ਜਿਹੜੇ ਬ- ਅਹ ਪ- ਪੁਲਿਸ ਕਰਮਚਾਰੀ ਜਿਨ੍ਹਾਂ ਨੇ ਕੁੱਟਿਆ, ਉਹਨਾਂ ਨੂੰ ਪਕੜ ਕੇ ਅੰਦਰ ਕੀਤਾ ਜਾਏ। ਜਸਵੰਤ ਸਿੰਘ ਸਾਹਿਬ ਐਕਸ ਆਰਮੀ ਦੇ ਹੈਗੇ ਨੇ, ਉਹਨਾਂ ਦੇ ਬੇਟੇ ਨਾਲ ਅਸੀਂ ਐਸਐਸਪੀ ਸਾਹਿਬ ਨੂੰ ਵੀ, ਮੈਂ ਡੀਸੀ ਸਾਹਿਬ ਹੈਗੇ, ਉਹਨਾਂ ਨੂੰ ਫੋਨ ਕੀਤਾ ਤੁਹਾਡੇ ਸਾਰਿਆਂ ਦੇ ਸਾਹਮਣੇ। ਉਹਨਾਂ ਨੇ ਇਮੀਡੀਏਟਲੀ ਐਸਐਸਪੀ ਸਾਹਿਬ ਨੂੰ ਭੇਜਿਆ, ਡੀਐਸਪੀ ਸਾਹਿਬ ਔਰ ਆਪਣਾ ਐਸਪੀ ਰਾਕੇਸ਼ ਜੀ ਹੈਗੇ ਨੇ ਤੇ ਆਪਣਾ ਸ਼ੁਭਮ ਸਰ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਔਰ ਉਹਨਾਂ ਨੇ ਕੰਪਲੇਨ ਲੈ ਲਿੱਤੀ ਹੈ। ਐਫ ਆਈ ਆਰ ਕਰਕੇ ਉਹਨਾਂ ਨੇ ਕਿਹਾ ਜਿਹੜੇ ਮੁਲਾਜ਼ਮਾਂ ਜਿਨ੍ਹਾਂ ਨੇ ਇਹਨਾਂ ਦੇ ਬ੍ਰਦਰ ਨੂੰ ਕੁੱਟਿਆ ਸੀਗਾ, ਇਹਨਾਂ ਦੇ ਬੇਟੇ ਨੂੰ ਕੁੱਟਿਆ ਹੈ ਔਰ ਡਰਾਈਵਰ ਨੂੰ, ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਨਗੇ ਔਰ ਐਕਸ਼ਨ ਲੈਣਗੇ। ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਔਰ ਫੈਮਿਲੀ ਇਸ ਚੀਜ਼ ਤੋਂ ਖੁਸ਼ ਹੈ। ਆਪੇ ਦੱਸੋ ਜੀ।
ਹਾਂਜੀ, ਸਾਡੀ ਵਧੀਆ ਤਰੀਕੇ ਨਾਲ ਗੱਲਬਾਤ ਸੁਣੀ ਐਸਐਸਪੀ ਸਾਹਿਬ ਨੇ ਤੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਜਿਹੜੇ ਵੀ ਬੰਦੇ ਗੁਨਾਹਗਾਰ ਨੇ ਉਹਨਾਂ ਤੇ ਉਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾਊਗਾ। ਉਹਨਾਂ ਨੇ ਪੂਰਾ ਸਾਨੂੰ ਭਰੋਸਾ ਦਿੱਤਾ ਜੀ।
ਔਰ ਐਸਐਸਪੀ ਸਾਹਿਬ ਨੇ
ਮਾ- ਮਾਮਲਾ ਕੀ ਹੋਇਆ ਪਹਿਲਾਂ ਉਹ ਦੱਸ ਦਿਓ।
ਮਾਮਲਾ ਤਾਂ ਮੇਰੇ ਭਰਾ ਨੂੰ ਦਸ ਔਰ ਗਿਆਰਾਂ ਤਰੀਕ ਦੀ ਰਾਤ ਨੂੰ ਮਸ਼ੀਨਾਂ ਕੋਲੋਂ ਆ ਰਿਹਾ ਸੀ, ਤਰਖੇੜੀ ਪਿੰਡ ਤੋਂ ਕਿਡਨੈਪ ਕਰਕੇ ਚੱਕ ਕੇ ਲੈ ਕੇ ਆਏ ਨੇ। ਦਸ ਦਸ ਗਿਆਰਾਂ ਬੰਦੇ ਸੀਗੇ ਪੁਲਿਸ ਦੇ, ਲਿਆ ਕੇ ਖੇੜੇ ਚੌਂਕੀ 'ਚ ਸਾਰੀ ਰਾਤ ਕੁੱਟਦੇ ਰਹੇ ਨੇ ਵੀ ਫੀਮ ਕੱਢ ਕੇ ਦੇ, ਫੀਮ ਕੱਢ ਕੇ ਦੇ। ਉਹ ਕਹਿੰਦਾ ਵੀ ਤੁਹਾਡੇ ਕੋਲ ਗੱਡੀ ਹੈ, ਜੋ ਤੁਹਾਨੂੰ ਤੁਸੀਂ ਇਹਦੀ ਤਲਾਸ਼ੀ ਲੈ ਲਓ, ਜੋ ਮਰਜ਼ੀ ਕਰ ਲਓ, ਤੁਹਾਨੂੰ ਇੱਕ ਗ੍ਰਾਮ ਮਿਲ ਗਈ, ਮੇਰੇ ਤੇ ਕਿਲੋ ਪਾ ਦਿਓ, ਪਰ ਤੁਸੀਂ ਤਲਾਸ਼ੀ ਲੈ ਲਓ, ਸਾਨੂੰ ਕੁੱਟਮਾਰ ਕਾਹਤੇ ਕਰਦੇ ਹੋ? ਸਾਰੀ ਰਾਤ ਨੂੰ ਕੁੱਟਦੇ ਰਹੇ ਨੇ, ਉਹਦੇ ਸਾਰੇ ਕੱਪੜੇ ਖੂਨ ਨਾਲ ਲੱਥਪੱਥ ਹੋ ਗਏ। ਉਹ ਸਾਰੇ ਕੱਪੜੇ ਸਵੇਰੇ ਕਢਾ ਕੇ ਦੂਜੇ ਕੱਪੜੇ ਪਵਾ ਕੇ ਉਹ ਕੱਪੜੇ ਨਾਲ ਲੈ ਗਏ ਤੇ ਚੌਂਕੀ ਇੰਚਾਰਜ ਨੂੰ ਕਹਿੰਦੇ ਇਹਦੇ ਘਰਦਿਆਂ ਨੂੰ ਬੁਲਾ ਕੇ ਤੇ ਇਹਨੂੰ ਘਰੇ ਭੇਜ ਦੇ।
ਕਿਹੜਾ ਚੌਂਕੀ ਕਿੱਥੇ ਦੀ ਪੈਂਦੀ ਹੈ?
ਖੇੜਾ ਚੌਂਕੀ।
ਕਿਹੜਾ ਚੌਂਕੀ? ਕਿੰਨੇ ਕਿੰਨੇ ਮੁਲਾਜ਼ਮ ਲੱਗਦੇ ਸੀ?
ਮੁਲਾਜ਼ਮ ਇੱਕ ਤਾਂ ਮਨਦੀਪ ਸਿੰਘ ਹੈ ਤੇ ਇੱਕ ਦੇ ਨੇਮ ਨਵਨੀਤ, ਦੋ, ਇੱਕ ਮਨਦੀਪ ਸਿੰਘ ਦੇ ਦਾ ਨਾਮ ਲੈ ਰਹੇ ਸੀ, ਉਹ ਜਿਹਨੇ ਸਭ ਤੋਂ ਵੱਧ ਕੁੱਟਿਆ ਮਨਦੀਪ ਸਿੰਘ ਨੇ, ਤੇ ਇੱਕ ਨਵਨੀਤ ਸਿੰਘ ਦੇ ਨੇਮ ਪਲੇਟ ਲੱਗੀ ਸੀ। ਬਾਕੀ ਸਾਰੇ ਬਿਨਾਂ ਨੇਮ ਪਲੇਟ ਤੋਂ ਸੀਗੇ। ਇੱਕ ਇੱਕ ਸਟਾਰ ਵਾਲਾ ਸੀਗਾ, ਇੱਕ ਦੋ ਸਟਾਰ ਵਾਲਾ ਸੀਗਾ, ਬਾਕੀ ਸਾਰੇ ਕੁਝ ਵਰਦੀ ਸੀ, ਕੁਝ ਬਿਨਾਂ ਵਰਦੀ ਤੋਂ ਸੀ।
ਹੁਣ ਕਿੱਥੇ ਤੁਹਾਡਾ ਭਰਾ ਕਿੱਥੇ ਹੁਣ?
ਹਾਂਜੀ ਹਾਂ, ਕਿਹਾ ਸਾਨੂੰ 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 ਸਮਝੌਤੇ ਵਾਸਤੇ ਮੇਰੇ ਫਾਦਰ ਸਾਹਿਬ ਨੂੰ ਬਹੁਤ ਫੋਨ ਕਰੇ ਨੇ ਵੀ ਹਾਂ ਤੁਸੀਂ ਛੁੱਟੀ ਕਰਾ ਕੇ ਘਰੇ ਜਾਓ।
ਕੰਮ ਨਾ ਕਰਨ।
ਐਸਐਸਓ ਬਡਾਲੀ
ਹੋਰ ਜਿਹੜਾ ਦੂਸਰਾ ਡੀਐਸਪੀ
ਡੀਐਸਪੀ ਰਾਜਕੁਮਾਰ ਤੇ ਐਸਐਚਓ ਬਡਾਲੀ ਮਨਪ੍ਰੀਤ ਸਿੰਘ,
ਜੀ ਇਹ ਜੀ
ਇੱਕ ਤਾਂ ਇੱਕ ਮੈਂ ਤੁਹਾਨੂੰ ਬੜੀ ਇੰਪੋਰਟੈਂਟ ਗੱਲ ਦੱਸਣਾ ਚਾਹੁੰਦਾ, ਇੱਕ ਬੜੀ ਇੰਪੋਰਟੈਂਟ ਗੱਲ ਦੱਸਣਾ ਚਾਹੁੰਦਾ ਤੁਹਾਨੂੰ ਮੀਡੀਆ ਨੂੰ ਕਿ ਜਿਹੜਾ ਆਹ ਅਮਨਦੀਪ ਹੈ, ਕੱਲ ਰਾਤ ਇਹਨਾਂ ਨੇ ਸਾਨੂੰ ਸੰਪਰਕ ਕੀਤਾ ਟੈਲੀਫੋਨ ਨੰਬਰ ਲੈ ਕੇ ਕਿ ਜੋ ਪੰਜਾਬ ਪੁਲਿਸ ਜਿਹੜੇ ਗਲਤ ਅਫਸਰ ਨੇ, ਕਿਵੇਂ ਪੰਜਾਬ ਧੱਕਾ ਕਰ ਰਹੇ ਨੇ, ਕਿਵੇਂ ਨਜਾਇਜ਼ ਇਹਨਾਂ ਕੰਬਾਈਨ ਦਾ ਕੰਮ ਕਰਦੇ, ਇਹਨਾਂ ਨੂੰ ਰੋਕ ਕੇ ਸਾਰੀ ਰਾਤ ਕੁੱਟਮਾਰ ਕੀਤੀ ਉੱਥੇ।
ਮਨਪ੍ਰੀਤ ਕੀ ਹੈ
ਉਸ ਤੋਂ ਵੀ ਦੁੱਖ ਦੀ ਗੱਲ ਕੀ ਹੈ ਕਿ ਸਵੇਰੇ ਇਹਨਾਂ ਤੇ ਕੰਪਰੋਮਾਈਜ਼ ਦਾ ਪ੍ਰੈਸ਼ਰ ਪਾਉਣ ਲੱਗੇ। ਡੀਐਸਪੀ ਜਿਹੜਾ ਬਸੀ ਪਠਾਣਾ ਉਹ ਕਹਿਣ ਲੱਗ ਗਿਆ ਤੇ ਐਸਐਚਓ ਆਪਣਾ ਬਡਾਲੀ ਬਡਾਲੀ ਜਿਹੜਾ ਮਨਪ੍ਰੀਤ ਦਿਓਲ ਹੈ।
ਐਸਓ ਬਡਾਲੀ ਹੈ ਜੀ, ਮਨਪ੍ਰੀਤ ਦਿਓਲ।
ਤੇ ਦੂਸਰੀ ਜਿਹੜੀ ਇੰਪੋਰਟੈਂਟ ਗੱਲ ਧਿਆਨ ਵਾਲੀ ਹੈਗੀ, ਉਹ ਪੁਲਿਸ ਵਾਲੇ ਧਮਕਾਉਂਦੇ ਨੇ ਵੀ ਤੁਹਾਡੇ ਘਰ ਵੀ ਢਾਹ ਦਾਂਗੇ ਅਸੀਂ, ਡਰੱਗ ਦਾ ਕੇਸ ਪਾਵਾਂਗੇ ਪਾਵਾਂਗੇ ਨਾਲ ਤੁਹਾਡਾ ਘਰ ਵੀ ਢਾਵਾਂਗੇ। ਉਹ ਸਾਰੀ ਗੱਲ ਐਸਐਸਪੀ ਸਾਹਿਬ ਨੂੰ ਦੱਸੀ ਹੈ, ਬਣਦੀ ਕਾਰਵਾਈ ਕੀਤੀ ਜਾਊਗੀ, ਜੇ ਨਾ ਕੀਤੀ ਗਈ ਅਗਲਾ ਐਕਸ਼ਨ ਲਿੱਤਾ ਜਾਊਗਾ ਇਹਦੇ ਖਿਲਾਫ।
ਇਹ ਧਮਕੀ ਡੀਐਸਪੀ ਔਰ ਐਸਐਚਓ ਨੂੰ?
ਆ ਜਿਹੜੇ ਚੱਕ ਕੇ ਲੈ ਕੇ ਗਏ ਸੀ ਤੇ ਡੀਐਸਪੀ ਤੇ ਐਸਐਚਓ ਤਾਂ ਸਮਝੌਤੇ ਲਈ ਬੁਲਾ ਰਹੇ ਸੀ ਇਹਨਾਂ ਨੂੰ।
ਨਹੀਂ, ਇਹ ਧਮਕੀ ਉਹਨਾਂ ਨੇ ਜਿਹੜੇ ਚੱਕ ਕੇ ਲੈ ਕੇ ਨੇ ਉਹਨਾਂ ਨੂੰ ਦਿੱਤੀ ਹੈ।
ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਹੋਊਗਾ। ਪੰਜਾਬ ਪੁਲਿਸ, ਮੈਂ ਕਲੀਅਰ ਐਂਡ ਲਾਊਡ ਮੈਸੇਜ ਦੇਣਾ ਚਾਹੁੰਦੇ ਹਾਂ ਅਸੀਂ ਆਪਣੇ ਵੱਲੋਂ, ਕਿਸੇ ਤਰ੍ਹਾਂ ਦਾ ਵੀ ਪੰਜਾਬ ਪੁਲਿਸ ਧੱਕਾ ਕਰਨਾ ਬੰਦ ਕਰ ਦੇ। ਜੇ ਮੈਨੂੰ ਪਤਾ ਲੱਗ ਗਿਆ, ਸਾਨੂੰ ਪਤਾ ਲੱਗ ਗਿਆ ਕਿ ਇਹ ਜਿਹਾ ਧੱਕਾ ਕਿਸੇ ਵੀ ਪੰਜਾਬ 'ਚ ਹੋਇਆ, ਕਿਸੇ ਵੀ ਸਾਡੇ ਨੌਜਵਾਨ ਸਾਥੀ ਨਾਲ ਹੋਇਆ, ਸਖਤ ਐਕਸ਼ਨ ਲਿੱਤਾ ਜਾਊਗਾ।
ਜੀ
ਆਹ ਗੱਲ ਇੱਥੇ ਨਹੀਂ ਖਤਮ ਹੋਣੀ। ਜੇ ਇਹਨਾਂ ਨਾਲ ਇਨਸਾਫ ਨਾ ਹੋਇਆ ਤਾਂ ਅਗਲੀ ਕਾਰਵਾਈ ਵੀ ਹਾਈ ਕੋਰਟ ਹੈਗੀ ਹੈ, ਗਵਰਨਰ ਸਾਹਿਬ ਕੋਲ ਜਾਣਾ ਪਿਆ ਉੱਥੇ ਵੀ ਜਾਵਾਂਗੇ ਅਸੀਂ। ਤਾਂ ਮੈਂ ਪ੍ਰਸ਼ਾਸਨ ਨੂੰ ਅੱਜ ਰਿਕੁਐਸਟ ਕੀਤੀ, ਐਸਐਸਪੀ ਸਾਹਿਬ ਨੂੰ, ਮਿਸਿਸ ਬਾਠ ਵੀ ਮਿਲ ਕੇ ਆਏ ਨੇ, ਸਾਰਾ ਅਸੀਂ ਇਕੱਠੇ ਗਏ ਹਾਂ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਐਕਸ਼ਨ ਲਵਾਂਗੇ। ਜੇ ਐਕਸ਼ਨ ਨਾ ਲਿੱਤਾ ਗਿਆ ਅਸੀਂ ਅਗਲੀ ਕਾਰਵਾਈ ਕਰਨ ਲਈ ਤਿਆਰ ਬੈਠੇ ਹਾਂ।
ਜੀ ਸਾਨੂੰ ਪੂਰਾ ਆਸ਼ਵਾਸਨ ਹੈ ਜਾਂ ਸ਼ੁਭਮ ਸਰ ਨੂੰ ਅਸੀਂ ਜਦੋਂ ਮੈਂ ਮਿਲੀ ਹਾਂ, ਦੇਖੋ ਜਿੱਦਾਂ ਪਟਿਆਲੇ ਮੇਰੇ ਨਾਲ ਇਨਸੀਡੈਂਟ ਹੋਇਆ, ਤੁਹਾਨੂੰ ਪਤਾ ਹੀ ਹੈ ਸਾਡੇ ਨਾਲ ਕੀ ਹੋਇਆ, ਬਟ ਇਦਾਂ ਨਹੀਂ ਹੈ। ਮੈਂ ਅਗੇਨ ਇਹ ਗੱਲ ਕਹਿਣਾ ਚਾਹੂੰਗੀ ਕਿ ਸਾਰੇ ਪੁਲਿਸ ਅਧਿਕਾਰੀ ਖਰਾਬ ਨਹੀਂ ਹਨ, ਸਾਨੂੰ ਵਿਸ਼ਵਾਸ ਕਰਨਾ ਪਏਗਾ। ਜਦੋਂ ਆਪਾਂ ਵਿਸ਼ਵਾਸ ਕਰਾਂਗੇ ਤੇ ਉਹ ਅੱਗੇ ਸਾਡਾ ਹੱਥ ਫੜਨਗੇ। ਜਿਹੜੇ ਮਹਿਕਮਾ ਦੇ, ਪੁਲਿਸ ਮਹਿਕਮੇ ਦੇ ਜਿਹੜੇ ਇੱਕ ਕਹਿੰਦੇ ਨਾ ਗੰਦੀ ਮਛਲੀਆਂ, ਸਾਡਾ ਖਾਲੀ ਫਰਜ਼ ਹੈ ਕਿ ਉਹ ਗੰਦੀ ਮਛਲੀਆਂ ਨੂੰ ਕੱਢ ਕੇ ਬਾਹਰ ਸੱਟੀਏ ਤੇ ਉਹਨਾਂ ਨੂੰ ਪਨਿਸ਼ ਕਰੀਏ, ਮਗਰ ਸਾਰਾ ਪੁਲਿਸ ਮਹਿਕਮਾ ਖਰਾਬ ਨਹੀਂ ਹੈ ਤੇ ਆਪਾਂ ਵਿਸ਼ਵਾਸ ਕਰਕੇ ਵੀ ਚੱਲੀਏ ਔਰ ਆਪਾਂ ਵਿਸ਼ਵਾਸ ਕਰਾਂਗੇ। ਮੈਨੂੰ ਪੂਰਾ ਪੂਰਾ ਭਰੋਸਾ ਹੈ ਸ਼ੁਭਮ ਸਾਹਿਬ ਇਹਨਾਂ ਨੂੰ ਇਨਸਾਫ ਦੇਣਗੇ ਔਰ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਹੈ ਅਸੀਂ ਨਾਲ ਖੜੇ ਆ ਇਹਨਾਂ ਦੇ ਕਿਸੇ ਵੇਲੇ ਵੀ ਦਿਨ ਰਾਤ। ਅੱਜ ਇਹਨਾਂ ਨੇ ਕੱਲ ਫੋਨ ਕੀਤਾ ਸੀ, ਅੱਜ ਅਸੀਂ ਪਹਿਲੇ ਮੈਂ ਇੱਥੇ ਆਈ ਹਾਂ ਆਪਣਾ ਆਫਿਸ ਛੱਡ ਕੇ, ਮੈਂ ਢਿੱਲੋਂ ਸਾਹਿਬ ਨੂੰ ਲੈ ਕੇ ਇੱਥੇ ਪਹੁੰਚੀ ਹਾਂ ਔਰ ਮੈਂ ਤੁਹਾਨੂੰ ਬਹੁਤ ਬਹੁਤ ਇਹ ਕਹਿੰਦੀ ਹਾਂ ਕਿ ਤਾਂ ਧੰਨਵਾਦ ਦੀ ਗੱਲ ਨਹੀਂ ਜੀ, ਸਾਡਾ ਫਰਜ਼ ਬਣਦਾ ਹੈ, ਫੌਜੀ ਭਾਈ ਹੈ, ਮੇਰਾ ਫਰਜ਼ ਬਣਦਾ ਸੀ ਆਣਾ। ਔਰ ਕਦੇ ਵੀ ਇੱਥੇ ਜ਼ਿਲ੍ਹੇ 'ਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ ਸਾਨੂੰ ਕੰਟੈਕਟ ਕਰਿਓ, ਅਸੀਂ ਸਾਰਿਆਂ ਦੇ ਨਾਲ ਖੜੇ ਹਾਂ।
ਤੁਸੀਂ ਅੱਜ ਉਹਨਾਂ ਨੂੰ ਮਿਲੇ, ਕਿੰਨਾ ਕੁ ਜਿਹੜਾ ਤਸ਼ੱਦਦ ਹੋਇਆ ਹੋਇਆ ਲੱਗਦਾ ਉਹਨਾਂ ਨੂੰ?
ਹਾਂ, ਸਵੇਰੇ ਹਸਪੀਟਲ ਮਿਲੇ।
ਜੀ ਸਵੇਰੇ ਮਿਲੇ ਕਾਫੀ ਜ਼ਿਆਦਾ ਉਹਨਾਂ ਨੂੰ, ਤਾਂ ਹੀ ਮੈਂ ਇੱਥੇ ਮੈਂ ਹਸਪੀਟਲ ਤੋਂ ਇਮੀਡੀਏਟਲੀ ਇੱਥੇ ਇਸੇ ਕਰਕੇ ਆਈ ਔਰ ਮੈਂ ਡੀਸੀ ਸਾਹਿਬ ਨੂੰ ਵੀ ਇਮੀਡੀਏਟਲੀ ਫੋਨ ਕੀਤਾ ਕਿਉਂਕਿ ਕੀ ਹੁੰਦਾ ਹੈ ਕਿ ਬ- ਸਾਡੇ ਜੇ ਨਾਰਮਲ ਇਨਸਾਨ ਡਰ ਜਾਂਦਾ ਹੈ ਪੁਲਿਸ ਸਟੇਸ਼ਨ ਜਾਣ ਲਈ। ਤੁਸੀਂ ਦੇਖਿਆ ਹੀ ਸੀ ਅੱਜ ਜਦੋਂ ਜਦੋਂ ਅਸੀਂ ਪੁਲਿਸ ਸਟੇਸ਼ਨ ਆਏ ਹਾਂ ਤੇ ਸਾਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ ਸੀ, ਮਗਰ ਉਹ ਕਹਿੰਦੇ ਨਾ, ਹਰੇਕ ਕਰਮਚਾਰੀ ਖਰਾਬ ਨਹੀਂ ਹੁੰਦਾ। ਥੱਲੇ ਉਸਨੇ ਨਹੀਂ ਜਾਣ ਦਿੱਤਾ, ਮਗਰ ਉੱਪਰ ਸਾਨੂੰ ਇੱਜ਼ਤ ਬਖਸ਼ੀ ਐਸਐਸਪੀ ਸਾਹਿਬ ਨੇ ਔਰ ਉਹਨਾਂ ਨੇ ਨੰਬਰ ਦਿੱਤਾ ਆਪਣਾ ਵਿਕਟਮ ਨੂੰ ਵੀ ਤੇ ਕਿਹਾ ਕੋ- ਅਗਰ ਕੋਈ ਕਾਰਵਾਈ ਨਹੀਂ ਹੋਈ ਤਾਂ ਤੁਸੀਂ ਮੈਨੂੰ ਡਾਇਰੈਕਟ ਫੋਨ ਕਰਿਓ। ਤੇ ਇਹਨਾਂ ਦਾ ਫੈਸਲਾ ਇੱਕ ਸੌ ਇੱਕ ਪਰਸੈਂਟ ਹੋਏਗਾ। ਜਦੋਂ ਫੈਸਲਾ ਹੋਏਗਾ, ਅਸੀਂ ਫੇਰ ਆਵਾਂਗੇ ਔਰ ਕੋਈ ਵੀ ਲੋੜ ਹੈਗੀ ਤੇ ਸਾਨੂੰ ਦੱਸਿਓ। Thank you
ਹੈ ਕੁੱਟਮਾਰ ਜੀ?
ਜੀ। If you are you are not aware about
Tarkhedi ਤੋਂ ਚੱਕਿਆ ਤੇ ਖੇੜੇ ਚੌਕੀ 'ਚ।
At which place?
ਹਾਂਜੀ, ਦੱਸ ਇਹ ਦਾ ਜੀ, ਇਹ ਹੈਗੇ ਨਾ, ਦੱਸੋ ਜੀ।
ਮੈਡਮ, ਤਰਖੇੜੀ ਤੋਂ ਚੱਕ ਕੇ ਲੈ ਕੇ ਆਏ ਨੇ।
ਕਿੱਥੋਂ ਜੀ?
ਤਰਖੇੜੀ ਪਿੰਡ ਹੈ ਜੀ, ਪਟਿਆਲੇ ਜ਼ਿਲ੍ਹੇ ਦਾ ਆਖਰੀ ਪਿੰਡ ਹੈ ਜੀ ਤਰਖੇੜੀ।
ਤਰ
Turkhedi, T U R K H E R Y.
Okay.
ਹਾਂਜੀ,
ਤੁਰਖੇੜੀ ਤੋਂ ਚੱਕ ਕੇ ਕਿੱਥੇ ਲੈ ਕੇ ਗਏ ਹੈ?
ਦਸ ਤਰੀਕ।
ਖੇੜੇ ਚੌਂਕੀ 'ਚ ਜੀ।
ਹਾਂਜੀ, ਕਿਹੜੇ ਚੌਂਕੀ 'ਚ?
ਖੇੜਾ ਖੇੜਾ ਚੌਂਕੀ, ਹਾਂਜੀ, ਖੇੜਾ ਚੌਂਕੀ ਸਾਰੀ ਰਾਤ ਕੁੱਟਦੇ ਰਹੇ ਨੇ ਜੀ।
ਓਕੇ। ਅੱਛਾ, I tell the S S P ਜੀ, I am not, ਹਾਂਜੀ, I am not aware of it.
ਹਾਂ, ਕਹਿੰਦੇ ਤੇਰੇ ਕੋਲ ਫੀਮ ਹੈ, ਤੂੰ ਫੀਮ ਕੱਢ ਕੇ ਦੇ ਸਾਨੂੰ।
ਮੈਂ ਹੁਣੇ ਐਸਐਸਪੀ ਨੂੰ ਭੇਜ।
ਨਹੀਂ ਜੀ, I am there at the police station. Secondly, ਪੂਰੀ ਰਾਤ ਅ, ਉਹਨਾਂ ਨੂੰ ਕੁੱਟਦੇ ਰਹੇ। ਕੱਲ ਉਹਨਾਂ ਨੂੰ ਹਸਪੀਟਲ ਤੇ ਦਸ ਦਿਨ ਤੋਂ ਉੱਪਰ ਹੋ ਗਏ। ਹੁਣ ਕਿੰਨੇ ਦਿਨ ਹੋ ਗਏ ਜੀ?
ਨਹੀਂ, ਕੱਲ ਸਵੇਰ ਦੀ ਹੋਈ ਅੱਜ।
ਕੱਲ ਸਵੇਰ ਦੀ ਹੋਈ ਹੈ ਔਰ ਅੱਜ ਉਹਨਾਂ ਨੂੰ ਹਸਪੀਟਲ ਦੇ ਅਜੇ ਤੱਕ ਨਾ ਉਹਨਾਂ ਦੀ ਬਿਆਨ ਲੈਣ ਲਈ ਕੋਈ ਪੁਲਿਸ ਗਿਆ ਹੈ। ਪੂਰੀ ਰਾਤ ਹੁਣ ਇਹਨਾਂ ਨੂੰ ਇੱਕ ਇਹਨਾਂ ਦਾ ਐਸਐਚਓ ਹੈ ਜਿਹੜੇ ਇਹਨਾਂ ਦੇ ਫਾਦਰ ਨੂੰ ਫੋਨ ਕਰਕੇ ਕਹਿ ਰਿਹਾ ਕਿ ਸਾਡੇ ਕੋਲੋਂ ਗਲਤੀ ਹੋ ਗਈ ਹੈ, ਕੁੱਟਿਆ ਹੈ, ਤੇ ਹੁਣ ਪਲੀਜ਼ ਕੰਪਰੋਮਾਈਜ਼ ਕਰ ਲਓ।
Let me talk to the S S P ਜੀ, he must be aware of it.
Yeah, so that's it, Sona ji.
So ਹਾਂਜੀ।
Yeah, Sona ji, I'll just request you. See, you being a lady, we have to fight against this corruption.
hmm hmm
We can't let our Punjab do Punjab ਹੈ ਗੁੰਡਿਆਂ ਦੇ ਥੱਲੇ ਨਹੀਂ ਪੈ ਚੱਲਦੇ ਸਕਦੇ।
No issues ਜੀ, just let me tell the S S P to get the needful done immediately.
And uh, you know, being a woman, being a lady, I am. Uh, they are also somebody's children. We have to stand by as mothers of being.
Hmm.
ਕਹਿੰਦੇ ਨਾ, ਜਦੋਂ ਮਾਂ ਖੜੀ ਹੁੰਦੀ ਹੈ ਨਾ ਤੇ ਸਾਰੇ ਧਰਤੀ ਤੇ ਬੱਚੇ ਸੁਧਰ ਜਾਂਦੇ।
Naturally ਜੀ, naturally, let me just tell the S S P.
So as a mother, I will request you. Yeah, I'm there at S S P's office.
ਹਾਂਜੀ, let me tell the S S P.
ਹਾਂਜੀ, thank you so much, Sona ji.
Yeah, yeah, okay, right, right, okay.
ਆ ਰਿਹਾ ਐਸਐਸਪੀ ਨੂੰ ਦੱਸ।
ਇਹ ਜਸਟ ਫਸਟ ਟਾਈਮ ਸਾਡੇ ਕੋਲ ਇਹ ਇਨਫੋਰਮੇਸ਼ਨ ਆਈ ਹੈ, ਜਿਹਦੇ ਵਿੱਚ ਮਿਸਿਸ ਕਰਨਲ ਬਾਠ ਜਿਹੜੇ ਹੈਗੇ ਉਹ ਇੱਥੇ ਆ- ਪਹੁੰਚੇ ਸੀ। ਪਹੁੰਚ ਕਰਕੇ ਔਰ ਐਸਐਸਪੀ ਸਾਹਿਬ ਦੇ ਕੋਲ ਜਾ ਕਰਕੇ ਉਹਨਾਂ ਨੇ ਦਰਖਾਸਤ ਦਿੱਤੀ ਹੈ ਔਰ ਸਾਰਾ ਮਾਮਲਾ ਉਹਨਾਂ ਨੇ ਐਸਐਸਪੀ ਸਾਹਿਬ ਨੂੰ ਦੱਸਿਆ ਹੈ। ਐਸਐਸਪੀ ਸਾਹਿਬ ਨੇ ਉਹਨਾਂ ਦੀ ਔਰ ਉਸ ਤੋਂ ਇਲਾਵਾ ਜਿਹੜੇ ਵਿਕਟਮ ਦੇ ਬ੍ਰਦਰ ਸੀਗੇ, ਜਿਨ੍ਹਾਂ ਨੇ ਕੰਪਲੇਂਟ ਦਿੱਤੀ ਹੈ, ਉਹਨਾਂ ਦੀ ਅ, ਸਾਰੀ ਗੱਲਬਾਤ ਸੁਣੀ ਹੈ। ਸੁਣਨ ਤੋਂ ਬਾਅਦ, ਕਿਉਂਕਿ ਇਹ ਫਸਟ ਟਾਈਮ ਇੱਥੇ ਪਹੁੰਚ ਕਰਕੇ ਫਸਟ ਟਾਈਮ ਹੀ ਆਪਣੇ ਕੋਲ ਇਹ ਇਨਫੋਰਮੇਸ਼ਨ ਇਹਨਾਂ ਨੇ ਦਿੱਤੀ ਹੈ। ਇਸ ਤੋਂ ਪਹਿਲੇ ਕੋਈ ਕੰਪਲੇਂਟ ਜਾਂ ਕਿਸੇ ਪਾਸੇ ਕਿਸੇ ਹਿਸਾਬ ਨਾਲ ਕੋਈ ਇਨਫੋਰਮੇਸ਼ਨ ਕਿਸੇ ਨੂੰ ਨਹੀਂ ਦਿੱਤੀ ਗਈ ਸੀ। ਜਿਵੇਂ ਹੀ ਪਤਾ ਲੱਗਿਆ ਤਾਂ SSP ਸਾਹਿਬ ਨੇ ਆਪ ਕੰਪਲੇਨੈਂਟ ਨੂੰ ਬੁਲਾ ਕਰਕੇ ਔਰ ਕਰਨਲ ਮਿਸਿਸ ਬਾਠ ਨੂੰ ਵੀ ਅ, ਬੁਲਾ ਕਰਕੇ ਉਹਨਾਂ ਦੀ ਸਾਰੀ ਗੱਲਬਾਤ ਨੂੰ ਬੜੇ ਧਿਆਨ ਨਾਲ ਸੁਣਾ ਹੈ। ਸੁਣਨ ਤੋਂ ਬਾਅਦ ਉਹਨਾਂ ਨੇ ਡਿਸੀਜਨ ਵੀ ਇਨਸਟੈਂਟ ਲਿੱਤਾ ਹੈ ਔਰ ਕਿਉਂਕਿ ਜੇ ਕੋਈ ਵੀ ਕਿਸੇ ਪਾਸੇ ਕੋਈ ਗਲਤੀ ਕਿਸੇ ਮੁਲਾਜ਼ਮ ਦੀ ਹੈਗੀ ਜਾਂ ਕਿਸੇ ਆਫੀਸ਼ੀਅਲ ਦੀ ਕੋਈ ਗਲਤੀ ਹੈ, ਤਾਂ ਉਹਦੇ 'ਚ ਕੋਈ ਬਚਾਓ ਨਹੀਂ ਹੈ ਔਰ ਇਨਸਟੈਂਟ ਡਿਸੀਜਨ ਹੈਗਾ। ਸੋ ਸਾਹਿਬ ਦਾ ਡਿਸੀਜਨ ਹੈ, ਇਹਦੇ ਵਿੱਚ ਇੱਕ ਸਿੱਟ ਗਠਿਤ ਕੀਤੀ ਗਈ ਹੈ ਔਰ ਅ, ਕਿਉਂਕਿ ਜਸਟ ਹੁਣੇ ਰੀਸੈਂਟਲੀ ਇਹ ਮੈਟਰ ਹੈ, ਤਾਂ ਸਿੱਟ ਦੇ ਵਿੱਚ ਜਿਹੜੇ ਮੈਂਬਰਸ ਹੋਣਗੇ, ਬਾਕੀ ਹੋਣਗੇ, ਇਹਦੇ ਬਾਰੇ ਤੁਹਾਨੂੰ ਅਲੱਗ ਤੋਂ ਇਨਫੋਰਮੇਸ਼ਨ ਦਿੱਤੀ ਜਾਊਗੀ। ਔਰ ਸਿੱਟ ਗਠਿਤ ਕਰਕੇ ਅ, ਇੱਕ ਜਿਹੜਾ ਡਿਸੀਜਨ ਲਿੱਤਾ ਹੈ, ਉਹ ਇਮੀਡੀਏਟ ਇਸ ਮੈਟਰ ਤੇ ਕੰਪਲੇਨੈਂਟ ਦੇ ਬਿਹਾਫ ਤੇ ਜਾਂ ਜਿਹੋ ਜਿਹੀ ਉਸ ਦੀ ਸ਼ਿਕਾਇਤ ਹੈ, ਉਹਨੂੰ ਧਿਆਨ ਤੇ ਰੱਖਦੇ ਹੋਏ ਅ, ਇੱਕ ਐਫ ਆਈ ਆਰ ਕੀਤੀ ਜਾ ਰਹੀ ਹੈ ਔਰ ਉਹਦੇ ਵਿੱਚ ਜਿਹੜੇ ਮੁਲਾਜ਼ਮ ਜਿਨ੍ਹਾਂ ਦੇ ਅਗੇਂਸਟ ਇਹਨਾਂ ਨੇ ਕੰਪਲੇਂਟ ਦਿੱਤੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ। ਸੋ ਜਿਹੜੀ ਵੀ ਬਣਤੀ ਧਾਰਾਵਾਂ ਹੈ, ਉਹਦੇ ਅਕੋਰਡਿੰਗਲੀ ਐਫ ਆਈ ਆਰ ਹੋਊਗੀ ਔਰ ਇਹਨਾਂ ਦੇ ਬਿਆਨ ਲੈ ਕਰਕੇ ਐਕਸ਼ਨ ਲਿੱਤੇ ਜਾਏਂਗੇ।
ਕਿੰਨੇ ਬੰਦੇ ਸਸਪੈਂਡ ਕੀਤੇ ਜੀ?
ਅ, ਦੋ ਬੰਦੇ ਜੀ, ਜੋ ਕੰਪਲੇਂਟ ਆਪਾਂ ਦੇਖ ਹੀ ਰਹੇ ਹਾਂ, ਉਸ ਦੇ ਮੁਤਾਬਿਕ ਦੋ ਬੰਦੇ ਜਿਹੜੇ ਹੈਗੇ, ਤੋ ਐਜ਼ ਪਰ ਕੰਪਲੇਂਟ ਐਕਸ਼ਨ ਲਿੱਤਾ ਜਾਊਗਾ ਜੀ।
ਠੀਕ ਹੈ।